ਜੋ ਭਾਰਾ ਕਰਮ ਕਾ ਹੋਇ ਨਹਿ ਪਰਵਾਹ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਹ, ਜਿਸ ਸਥਾਨ ਤੇ ਖੜੇ ਹਾਂ, ਇਹ ਸਰਦਾਰ ਜਤਿੰਦਰ ਸਿੰਘ ਉੱਪਲ ਆਸਟ੍ਰੇਲੀਆ ਵਾਲੇ, ਉਹਨਾਂ ਦਾ ਯੂਕੇ ਵਾਲਾ ਰੈਜ਼ੀਡੈਂਸ ਹੈ। ਅੱਜ ਇੱਥੇ ਇੱਕ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਹੋਇਆ, ਜਿਹੜਾ ਕਿ ਮੈਂ ਸੰਗਤਾਂ ਦੇ ਅਹ, ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਬਹੁਤ ਹੀ ਵੱਡੀ ਸੇਵਾ ਜਿਹੜੀ ਕਿ ਇਸ ਪੰਥ ਦੇ ਵਿੱਚ, ਖਾਲਸਾ ਪੰਥ ਦੇ ਵਿੱਚ ਸ਼ੁਰੂ ਤੋਂ, ਜਦੋਂ ਤੋਂ ਵੀ ਗੁਰੂ ਅਹ ਗੁਰੂ ਗੋਬਿੰਦ ਸਿੰਘ ਜੀ ਨੇ ਅਹ ਖਾਲਸਾ ਪੰਥ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਉਦੋਂ ਤੋਂ ਹੀ ਇਹੋ ਇਸ ਤਰ੍ਹਾਂ ਦੀਆਂ ਸੇਵਾਵਾਂ ਬਹੁਤ ਵੱਧ ਚੜ੍ਹ ਕੇ ਹੋਣੀਆਂ ਚਾਹੀਦੀਆਂ ਸੀ। ਸੋ ਉਹਦੇ 'ਚ ਇਹ ਹੈ ਕਿ ਦੇਖੋ, ਮੈਸੇਜ ਤੇ ਬੜਾ ਕਲੀਅਰ ਹੈ, ਅਸੀਂ ਰੋਜ਼ ਸਾਰੇ, ਸਾਰਾ ਸਿੱਖ ਜਗਤ ਰੋਜ਼ ਪੜ੍ਹਦਾ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸੀਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲਏ। ਮੈਸੇਜ ਬਹੁਤ ਵੱਡਾ ਤੇ ਕਲੀਅਰ ਹੈ, ਪਰ ਇਸ ਮੈਸੇਜ ਨੂੰ ਇੰਪਲੀਮੈਂਟ ਕਰਨ ਵਾਸਤੇ ਜੋ ਵੀ ਸਿੱਖ ਕੌਮ, ਸਿੱਖ ਪੰਥ ਨੇ ਐਫਰਟ ਕੀਤੀ ਹੈ, ਉਹ ਵੀ ਸ਼ਲਾਘਾਯੋਗ ਹੈ। ਪਰ ਜੋ ਕਰਨੀ ਚਾਹੀਦੀ ਹੈ, ਜਿੱਥੇ ਸਾਨੂੰ ਹੋਣਾ ਚਾਹੀਦਾ ਹੈ, ਉਹ ਵੀ ਇੱਕ ਬਹੁਤ ਵੱਡਾ ਟਾਰਗੇਟ ਹੈ ਕਿ ਜਿਸ ਨੂੰ ਅਚੀਵ ਕਰਨ ਵਾਸਤੇ ਹਰ ਇੱਕ ਸਿੱਖ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ।
ਸਚ ਥਾਨ ਸਚ ਬੈਠਕਾ, ਸਚ ਥਾਨ ਸਚ ਬੈਠਕਾ, ਸਚ ਸੁਆਉ ਬਣਾ।
ਇਹ ਸਰਦਾਰ ਜਤਿੰਦਰ ਸਿੰਘ ਜੀ ਉੱਪਲ ਇਹ ਸੇਵਾ ਕਈ ਸਾਲਾਂ ਤੋਂ ਨਿਭਾ ਰਹੇ ਨੇ, ਆਸਟ੍ਰੇਲੀਆ ਦੇ ਵਿੱਚ ਵੀ, ਬੈਂਕਾਕ, ਹੁਣ ਯੂਕੇ ਦੇ ਵਿੱਚ। ਤੇ ਕਿਸੇ ਨੂੰ ਵੀ ਸਰੂਪ ਚਾਹੀਦਾ ਹੋਵੇ, ਉਹ ਆਪਣੀ ਰਿਕੁਐਸਟ ਜ਼ਰੂਰ ਭੇਜਣ ਤੇ ਉਹ ਫ੍ਰੀ ਆਫ ਕਾਸਟ ਇਹ ਪੂਰੀ ਸੇਵਾ ਨਿਭਾ ਰਹੇ ਨੇ। ਤੇ ਦੂਸਰੀ ਇਹਦੇ ਨਾਲ ਸਭ ਤੋਂ ਵੱਡੀ ਜਿਹੜੀ ਹੋਰ ਸੇਵਾ ਹੈ, ਉਹ ਹੈ ਸਹਿਜ ਪਾਠ ਲਹਿਰ। ਇੱਕ ਟਾਰਗੇਟ ਜਿਹੜਾ ਕਿ ਬੜੀ ਕਾਮਨ ਸੈਂਸ ਹੈ, ਜੇ ਅਸੀਂ ਕਿਸੇ ਆਮ ਸਿੱਖ ਦੇ ਨਾਲ ਵੀ ਵਿਚਾਰ ਕਰੀਏ, ਮੈਂ ਕੋਈ ਬਹੁਤ ਵੱਡਾ ਨਾ ਤਾਂ ਮੈਂ ਲੀਡਰ ਹਾਂ, ਨਾ ਮੈਂ ਕਥਾਕਾਰ ਹਾਂ, ਇੱਕ ਆਮ ਸਿੱਖ ਦੇ ਨਾਲ ਵੀ ਵਿਚਾਰ ਕਰੀਏ ਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਲਿਵਿੰਗ ਗੁਰੂ, ਪ੍ਰਗਟ ਗੁਰਾਂ ਕੀ ਦੇਹ, ਜਾਗਤ ਜੋਤ, ਇੱਕ ਸ਼ਬਦ ਸਰੂਪ ਗੁਰੂ ਮੰਨਦੇ ਹਾਂ, ਤੇ ਐਜ਼ ਏ ਸਿੱਖ ਮੈਨੂੰ ਕੀ ਕਰਨਾ ਚਾਹੀਦਾ ਹੈ? ਸੋ ਬੜੀ ਕਾਮਨ ਸੈਂਸ ਆਨਸਰ ਹੋਏਗਾ ਕਿ ਅਸੀਂ ਘੱਟੋ ਘੱਟ ਮੈਂ ਤਾਂ ਕਹਾਂਗਾ ਕਿ ਸਾਲ ਦੇ ਵਿੱਚ ਇੱਕ ਸਹਿਜ ਪਾਠ ਜ਼ਰੂਰ ਕਰਾਂਗੇ, ਬਿਲਕੁਲ ਸਹਿਜ ਦੇ ਨਾਲ ਸਮਝ ਕੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਸੋ ਮਨ ਨੂੰ ਖੋਜਣ ਦੇ ਲਈ ਗੁਰਬਾਣੀ ਦਾ ਜੋ ਅਸੀਂ ਸਹਾਰਾ ਲੈ ਕੇ ਅੱਗੇ ਵਧਾਂਗੇ ਤੇ ਇਹ ਤੋਂ ਵਧੀਆ ਹੋਰ ਨੌਲੇਜ, ਹੋਰ ਵਿੱਦਿਆ ਸਾਡੇ ਵਾਸਤੇ ਕੋਈ ਨਹੀਂ। ਸੋ ਹਰ ਇੱਕ ਸਿੱਖ ਇੱਕ ਸਾਲ ਦੇ ਵਿੱਚ ਇੱਕ ਸਹਿਜ ਪਾਠ ਕਰਨਾ ਕੋਈ ਵੀ ਜ਼ਿਆਦਾ ਮੁਸ਼ਕਲ ਨਹੀਂ ਹੈਗਾ। ਤੇ ਤਿੰਨ ਸੌ ਪੈਂਹਠ ਦਿਨ ਬਣਦੇ ਨੇ ਤੇ ਤੁਸੀਂ ਪੰਜ ਅੰਗ ਵੀ, ਪੰਜ ਅੰਗ ਤੇ ਮਤਲਬ ਮੈਂ ਕਹਿੰਦਾ ਕੋਈ ਦਸ ਮਿੰਟ ਦਾ ਰੋਜ਼ ਦਾ, ਦਸ ਮਿੰਟ ਰੋਜ਼ ਬਹੁਤ ਹੀ ਮਿਨੀਮਮ ਹੈ। ਚੌਵੀ ਘੰਟਿਆਂ ਦੇ ਵਿੱਚੋਂ ਦਸ ਮਿੰਟ ਕੱਢਣੇ, ਜੇ ਅਸੀਂ ਨਹੀਂ ਕੱਢ ਸਕਦੇ ਤਾਂ ਮਤਲਬ ਸਾਡੀ priorities are not right, our direction is not right, we have no control on our lives, and and where we are today is the result of all these weaknesses. And how we can get rid of all these weaknesses? ਜੋ ਉੱਪਲ ਸਾਹਿਬ ਨੇ ਉਪਰਾਲਾ ਕਿ ਬੜਾ ਇਨੀ ਬਹੁਤ ਚੈਰਿਟੀਜ਼ ਕੋਲ ਗਏ, ਬੜੇ ਸਿੱਖ ਆਰਗੇਨਾਈਜੇਸ਼ਨ ਦੇ ਨਾਲ ਕੰਸਲਟ ਕਰਨ ਤੋਂ ਬਾਅਦ ਜੋ ਇੱਕ ਨਿਚੋੜ ਕੱਢਿਆ ਹੋਇਆ ਹੈ ਕਿ ਜਿੰਨਾ ਚਿਰ ਹਰ ਇੱਕ ਸਿੱਖ ਆਪਣਾ ਸਹਿਜ ਪਾਠ ਨਹੀਂ ਸ਼ੁਰੂ ਕਰਦਾ, ਓਨਾ ਚਿਰ ਅਸੀਂ ਨਹੀਂ ਕਹਿ ਸਕਦੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਲਿਵਿੰਗ ਗੁਰੂ, ਪ੍ਰਗਟ ਗੁਰਾਂ ਕੀ ਦੇਹ ਮੰਨਦੇ ਹਾਂ, ਕਿ ਜੁਗੋ ਜੁਗ ਅਟਲ ਜੋ ਇੱਕ ਤਾਕਤ, ਇੱਕ ਸ਼ਬਦ ਗੁਰੂ ਦੀ ਤਾਕਤ ਹੈ, ਅਸੀਂ ਉਹਦਾ ਮੈਕਸਿਮਮ ਆਪਣੀ ਲਾਈਫ ਦੇ ਵਿੱਚ ਐਡਵਾਂਟੇਜ ਲੈ ਰਹੇ ਹਾਂ। ਗੁਰੂ ਪ੍ਰਤੀ ਜੋ ਸਾਡਾ ਫਰਜ਼ ਹੈ, ਅਸੀਂ ਉਹ ਨਿਭਾ ਰਹੇ ਹਾਂ, ਅਸੀਂ ਨਹੀਂ ਕਹਿ ਸਕਦੇ। ਸੋ ਇਸੀ ਕਰਕੇ ਇਸ ਵੇਲੇ ਜੋ ਸਿੱਖ ਪੰਥ ਦੇ ਹਾਲਾਤ ਬਣੇ ਹਨ, ਉਹ ਬੜੇ ਤਰਸਯੋਗ ਹਨ। ਅਸੀਂ ਜੋ ਮਰਜ਼ੀ ਡੀਂਗਾਂ ਮਾਰੀ ਜਾਈਏ, ਪਰ ਹਾਲਾਤ ਮੈਂ ਨਹੀਂ ਕਹਿੰਦਾ, ਬਹੁਤ ਗੁਰੂ ਘਰ ਨੇ, ਬਹੁਤ ਵੱਡੀਆਂ ਸੇਵਾਵਾਂ ਹੋ ਰਹੀਆਂ, ਹਰ ਇੱਕ ਸਿੱਖ ਆਪਣੇ ਵੱਲੋਂ ਦਸਵੰਤ ਦੀ ਸੇਵਾ, any possible sacrifice, they're doing it. But collectively as a Panth, where we should be and where we are is a big gap. And these gaps can only be filled through this Sahaj Path Lehar, making sure every Sikh performs one Sahaj Path at least once a year. But we know the Sikhs who are even doing one Sahaj Path every month, or even two in a month. So leaving those aside, but we're talking about the majority. I think over ninety percent will fall into that category who do not do even one Sahaj Path in the whole year. Now, the most ironic thing is, I would say that more than eighty percent are those who do not even do one Sahaj Path in their entire life. So where do we stand? Where do we stand? It's time for reflection. So ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਸੀ। ਇੱਥੋਂ ਅੱਜ ਚਾਰ ਸਰੂਪਾਂ ਦੀ ਸੇਵਾ ਹੋਈ ਹੈ।
ਬੋਲੋ ਸਤਨਾਮ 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 ਜੀ।
ਨਿਆਲਾ ਜਾਵੇ, ਫਤਿਹ ਪਾਵੇ, ਨਿਆਲਾ ਜਾਵੇ, ਸ਼ਾਮੇ ਤੋਂ ਸਿੱਧਾ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਨਿਆਲਾ ਜਾਵੇ, ਫਤਿਹ ਪਾਵੇ, ਨਿਆਲਾ ਜਾਵੇ, ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪਾਵੇ, ਸਭ ਨਿਆਲਾ ਜਾਵੇ।
ਸਤਿ ਸ੍ਰੀ ਅਕਾਲ।
ਤਿੰਨ ਸਰੂਪ ਗੁਰੂ ਘਰਾਂ ਦੇ ਵਿੱਚ ਗਏ ਨੇ ਤੇ ਇੱਕ ਇੱਕ ਫੈਮਿਲੀ ਦੇ ਅਹ, ਅਹ, ਗਏ ਘਰ, ਉਹਨਾਂ ਦੀ ਰਿਕੁਐਸਟ ਸੀ ਤੇ ਉੱਥੇ ਗਏ ਨੇ। ਸੋ ਚਾਰ ਸਰੂਪਾਂ ਦੀ ਸੇਵਾ ਦਾ ਪ੍ਰੋਗਰਾਮ ਹੋਇਆ ਹੈ ਤੇ ਹਰ ਇੱਕ ਗੁਰੂ ਘਰ ਦੇ ਵਿੱਚ ਇਹ ਪੋਸਟਰਸ ਭੇਜੇ ਗਏ ਨੇ, ਲੈਟਰਸ ਭੇਜੇ ਗਏ ਨੇ ਤੇ ਇੱਕ ਰਿਕੁਐਸਟ ਭੇਜੀ ਗਈ ਹੈ ਕਿ ਜੋ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਆ ਰਿਹਾ ਨਵੰਬਰ ਦੇ ਵਿੱਚ, ਅਸੀਂ ਐਟਲੀਸਟ ਜੋ ਪਿੱਛੇ ਹੋ ਗਿਆ ਹੋ ਗਿਆ, ਅੱਗੇ ਸਮਝ ਚੱਲੋ ਨੰਦ ਲਾਲਾ। ਅਸੀਂ ਅੱਜ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਜੇ ਅਸੀਂ ਡਿਸਾਈਡ ਕਰੀਏ ਕਿ ਅਸੀਂ ਸਹਿਜ ਪਾਠ ਸ਼ੁਰੂ ਕਰਕੇ ਨਵੰਬਰ ਦੇ ਵਿੱਚ ਇੱਕ ਭੋਗ ਪਾਉਣਾ ਹੈ, ਤਾਂ ਬਹੁਤ ਟਾਈਮ ਹੈ ਸਾਡੇ ਕੋਲ। ਇਸ ਲਹਿਰ ਦੇ ਵਿੱਚ ਉੱਪਲ ਸਾਹਿਬ ਦਾ ਟਾਰਗੇਟ ਹੈ ਕਿ ਅਸੀਂ ਸਾਢੇ ਤਿੰਨ ਲੱਖ ਘੱਟੋ ਘੱਟ ਸਾਢੇ ਤਿੰਨ ਸੌ ਸਾਲਾ ਹੈ ਤੇ ਸਾਢੇ ਤਿੰਨ ਲੱਖ ਅਸੀਂ ਸਹਿਜ ਪਾਠ ਸੰਗਤ ਦੇ ਰੂਪ ਦੇ ਵਿੱਚ ਕਰੀਏ ਤੇ ਇੱਕ ਸੰਗਤ ਰੂਪ ਦੇ ਵਿੱਚ ਇਕੱਠ ਕਰਕੇ ਸੰਗਤ ਰੂਪ ਦੇ ਵਿੱਚ ਉਹਨਾਂ ਸਹਿਜ ਪਾਠਾਂ ਦਾ ਭੋਗ ਪਾਈਏ। ਸੋ ਇੱਕ ਬਹੁਤ ਹੀ ਵਧੀਆ ਇਹ ਉਪਰਾਲਾ ਹੈ। So to sum up today's program and today's message, ev- each and every Sikh should think about these things and start some contribution, make a start, either join the Sahaj Path Lehar, or once you are on this track, you have started doing Sahaj Paths, then think of having Guru Maharaj Saroop in your house. So all the services, all the support is provided free of cost. So please feel free to contact Uppal Sahib's organization. All the numbers are here, or even my number. We would be more than happy to help. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਝ ਗਿਆ ਗੁਰ ਸੀਤਲ ਨਾਮ ਜੀਉ ਤਪਤ ਘੜਾ। ਬੁਝ।